ਤੁਹਾਨੂੰ ਇੱਕ ਅੱਜ ਤਲਵਾੜੇ ਦੀ ਬਹੁਤ ਹੀ ਫੇਮਸ ਜਗ੍ਹਾ ਦਿਖਾਉਂਦੇ ਆ, ਜਿਹੜੀ ਜਿਹਨੂੰ ਕਿਹਾ ਜਾਂਦਾ ਹਵਾ ਮਹਿਲ, ਤੇ ਬੜੀ ਫੇਮਸ ਜਗ੍ਹਾ ਵਾ ਹਵਾ ਮਹਿਲ, ਤੇ ਉਹ ਦਿਖਾਉਂਦੇ ਆ। ਇਹ ਆਲੇ ਦੁਆਲਾ ਜਦੋਂ ਆਪਾਂ ਪਹੁੰਚਦੇ ਆ ਤੇ ਕਹਿੰਦੇ ਇੱਥੇ ਠੰਡੀ ਠੰਡੀ ਹਵਾ ਚੱਲਦੀ ਹੈ, ਤੇ ਜਿਹੜਾ ਰਾਸਤਾ ਵਾ ਉਹ ਬਹੁਤ ਹੀ ਮਤਲਬ ਕਹਿ ਲਓ ਕਿ ਥੋੜ੍ਹਾ ਜਿਹਾ ਆਲੇ ਤੋਂ ਗੱਡੀ ਤੇ ਆਉਂਦੇ ਆ, ਸਾਰਾ ਜੰਗਲ ਹੀ ਆ ਤੇ ਕੋਈ ਵੀ ਤੁਹਾਨੂੰ ਕੁਛ ਨਹੀਂ ਲੱਭਦਾ ਹੈਗਾ। ਤੇ ਆਹ ਹੁਣ ਜਿਹੜਾ ਆਹ ਰਸਤਾ ਜਾਂਦਾ ਪਿਆ, ਆਪਾਂ ਉੱਥੇ ਗੱਡੀ ਲਾਤੀ ਆ ਥੱਲੇ, ਠੀਕ ਹੈ ਜੀ, ਤੇ ਉਸ ਤੋਂ ਆਪਾਂ ਹੁਣ ਉੱਪਰ ਆਉਂਦੇ ਪਏ ਆ। ਤੇ ਇਹ ਹੈ ਹਵਾ ਮਹਿਲ, ਜਿਹਨੂੰ ਹਵਾ ਘਰ ਜਾਂ ਕਿਹਾ ਜਾਂਦਾ, ਹਵਾ ਮਹਿਲ ਤਲਵਾੜਾ। ਤਲਵਾੜਾ ਇੱਥੋਂ ਛੇ ਸੱਤ ਕਿਲੋਮੀਟਰ ਹੈ, ਤੇ ਇੱਥੋਂ ਕਹਿੰਦੇ ਸਾਰਾ ਡੈਮ ਪੂਰਾ ਤਲਵਾੜਾ ਲੱਭਦਾ। ਤੇ ਆਹ ਦੇਖੋ ਬੋਤਲਾਂ ਬਾਤਲਾਂ ਸੁੱਟੀਆਂ ਪਈਆਂ ਲੋਕਾਂ ਨੇ, ਆਹ ਦੇਖੋ ਚੱਕੋ। ਤੇ ਇਹ ਹੈ ਹਵਾ ਮਹਿਲ, ਤੇ ਇੱਥੋਂ ਪੂਰਾ ਤਲਵਾੜਾ ਲੱਭਦਾ। ਆਹ ਕਰੋ ਚੈੱਕ, ਆਹ ਦੇਖੋ ਉਹ ਡੈਮ, ਉਹ ਸਕੂਲ, ਤੇ ਆਹ ਦੇਖੋ ਇਹ ਹੈ ਹਵਾ ਮਹਿਲ। ਆਹ ਬਵੰਜਾ ਗੇਟ ਲੱਭਦੇ ਇੱਥੋਂ, ਆਹ ਉੱਪਰ ਨੂੰ ਡੈਮ ਹੈ। ਜ਼ੂਮ ਕੀਤਾ ਪਿਆ ਜਿਹੜਾ ਆਹ ਵਾਲਾ ਦੇਖੋ, ਇਹ ਮੇਰੀ ਉਂਗਲ ਜਾਂਦੀ ਕਿ ਨਹੀਂ, ਇਹ ਆ ਇਹ ਸੈਕਟਰ ਇੱਕ ਦਾ ਸਕੂਲ ਆ, ਬॉयਜ਼ ਸਕੂਲ, ਕਾਫੀ ਉਚਾਈ ਤੇ ਆ, ਕਾਫੀ ਉਚਾਈ ਤੇ ਆ। ਦੇਖੋ ਇਹ ਪੂਰਾ, ਆਹ ਦੇਖੋ ਕਾਫੀ ਉਚਾਈ ਤੇ ਆ। ਇੱਧਰਲੇ ਪਾਸੇ ਆਹ ਵਿਊ ਹੈ, ਉੱਪਰ ਆਹ ਵਾ। ਬਸ ਆਹ ਰਸਤਾ ਇੱਧਰੋਂ ਦੀ ਆਏ ਆਪਾਂ, ਤੇ ਆਹ ਉੱਪਰ ਬਸ ਥੋੜ੍ਹਾ ਜਿਹਾ ਬਣਿਆ ਪਿਆ, ਠੀਕ ਹੈ ਜੀ। ਤੇ ਆਹ ਇੱਧਰ ਪਹਾੜੀਆਂ ਵਾ, ਆਹ ਵਾਲੀਆਂ ਦੇਖ ਲਓ, ਆਹ ਵਾਲਾ ਇੱਧਰ ਦਾ। ਤੇ ਮੇਨ ਇਹੀ ਆ, ਇੱਥੋਂ ਸਾਰਾ ਤਲਵਾੜਾ ਲੱਭਦਾ, ਹਵਾ ਠੰਡੀ ਠੰਡੀ ਵਗਦੀ ਆ। ਇੱਧਰਲੇ ਪਾਸੇ ਦਾ ਵਿਊ ਆ, ਮੇਨ ਵਿਊ ਆਹ ਵਾ, ਉਹ ਡੈਮ, ਇਹ ਆਹ ਡੈਮ ਹੈ, ਆਹ ਡੈਮ ਲੱਭਦਾ ਪਿਆ। ਜੇ ਇੱਧਰ ਦੀ ਦੇਖਦੇ ਹੋ, ਇੱਧਰ ਦੀ ਵੀ ਲੱਭ ਜਾਂਦਾ, ਇੱਧਰ ਦੀ ਵੀ ਲੱਭ ਜਾਂਦਾ। ਤੇ ਆਹ ਦੇਖੋ ਆਹ ਡੈਮ, ਆਹ ਥੱਲੇ ਸਾਰਾ ਤਲਵਾੜਾ, ਉਹ ਤਲਵਾੜੇ ਦਾ ਬਾਜ਼ਾਰ ਆਹ ਵਾਲਾ, ਤੇ ਬਾਕੀ ਉਹਦੇ ਲਾਗੇ ਛਾਗੇ ਘਰ, ਤੇ ਐਡਾ ਕੁ ਟਾਊਨ ਹੈ ਉਹ। ਬਾਕੀ ਉੱਧਰ ਦਰਿਆ ਦਰਿਊ ਵਗਦਾ ਸਾਰਾ। ਇਹ ਆ ਜੀ ਹਵਾ ਮਹਿਲ ਤਲਵਾੜਾ, ਇਹ ਦੇਖ ਸਕਦੇ ਹੋ। ਇੱਥੇ ਕੋਈ ਆਉਂਦਾ ਜਾਂਦਾ ਹੈ ਨਹੀਂ। ਤੇ ਆਹ ਵਾ ਹਵਾ ਮਹਿਲ ਤਲਵਾੜਾ। ਤੁਹਾਨੂੰ ਵੀ ਦਰਸ਼ਨ ਕਰਾ ਦਈਏ ਸਾਰਿਆਂ ਨੂੰ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਏ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅੱਗੇ ਅੱਗੇ ਪ੍ਰਮੋਟ ਕਰਿਓ। ਤੇ ਇੱਕ ਮਿੰਟ ਰੁਕਿਓ, ਤੇ ਇਹ ਆ ਦਾਸ ਤੁਹਾਡਾ ਜਿਹਨੇ ਵੀਡੀਓ ਬਣਾਈ ਆ। ਤੇ ਇਹ ਆ ਹਵਾ ਮਹਿਲ ਤਲਵਾੜਾ, ਜਿੱਥੇ ਸਾਰਾ ਤਲਵਾੜਾ ਦੂਰੋਂ ਦੂਰੋਂ ਲੱਭਦਾ ਆ। ਦੇਖ ਸਕਦੇ ਹੋ ਤੁਸੀਂ ਆਲਾ ਦੁਆਲਾ। ਤੇ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅੱਗੇ ਜ਼ਿਆਦਾ ਪ੍ਰਮੋਟ ਕਰਿਓ ਕਿ ਹੋਰ ਵੀ ਸਾਡੇ ਸੱਜਣ ਮਿੱਤਰ ਦੇਖ ਸਕਣ ਤੇ ਹਵਾ ਮਹਿਲ ਤਲਵਾੜਾ ਜਿਨ੍ਹਾਂ ਨੇ ਨਹੀਂ ਦੇਖਿਆ, ਉਹ ਦੇਖ ਕੇ ਇਹ ਖੂਬਸੂਰਤੀ ਦਾ ਆਨੰਦ ਮਾਣ ਸਕਣ। ਤੇ ਤੁਸੀਂ ਥੱਲੇ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਲੋਕੇਸ਼ਨ ਵੀ ਦਿਖਾ ਦਾਂਗਾ ਕਿਵੇਂ ਆ, ਕਿੱਥੇ ਆ। ਇਹ ਆਪਾਂ ਮੁਕੇਰੀਆਂ ਤੋਂ ਜਦੋਂ ਆਉਂਦੇ ਆ ਤਲਵਾੜੇ ਨੂੰ, ਤਲਵਾੜੇ ਆ ਕੇ ਆਪਾਂ ਸਾਈਡ ਨੂੰ ਵਿੱਚ ਨੂੰ ਹੋ ਜਾਣਾ ਵਾ ਤੇ ਉੱਧਰ ਨੂੰ ਇਹ ਪੈਂਦਾ ਵਾ ਹਵਾ ਮਹਿਲ ਤਲਵਾੜਾ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।